ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੇ ਮੈਂ ਅੱਜ ਹੁਣ ਰਾਤ ਦੇ 10 ਵੱਜ ਚੱਲੇ ਨੇ, ਤਾਂ ਮੇਰਾ ਕੱਲ੍ਹ ਨੂੰ ਗੁਆਵਾ ਫੈਸਟੀਵਲ ਆ, ਹੈ ਨਾ। ਅਤੇ ਮੈਂ ਬੜੇ ਹੀ ਜੱਦੋ ਜਹਿਦ ਕਰਕੇ ਚਾਰ ਪ੍ਰੋਡਕਟ ਅਮਰੂਦ ਦੇ ਬਣਾ ਸਕੀ ਹਾਂ। ਇੱਕ ਤਾਂ ਸਭ ਤੋਂ ਪਹਿਲਾਂ ਅਮਰੂਦ ਦੀ ਬਰਫੀ, ਜਿਹੜੀ ਕਿ ਬਹੁਤ ਘੱਟ ਮਿੱਠੇ ਵਾਲੀ ਆ, ਓਰੀਜਨਲ ਅਮਰੂਦ ਦੇ ਪਲਪ ਦੀ ਬਣੀ ਹੋਈ ਆ ਅਤੇ ਬਹੁਤ ਟੇਸਟੀ ਆ, ਅਤੇ ਨਾਰੀਅਲ ਦੀ ਕੋਟਿੰਗ ਕੀਤੀ ਹੋਈ ਆਪਾਂ ਨੇ ਤੇ ਬਹੁਤ ਟੇਸਟੀ ਅਤੇ ਸਪੋਂਜੀ ਐਂਡ ਮਤਲਬ ਜੈਲੀ ਟਾਈਪ ਬਣੀ ਹੋਈ ਆ ਇਹ, ਬਹੁਤ ਟੇਸਟੀ। ਇਹਨੂੰ ਮੈਨੂੰ 3 ਸਾਲ ਦੀ ਮਿਹਨਤ ਹੈ ਮੇਰੀ, ਕਦੇ ਵੀ ਨਹੀਂ ਬਣਦੀ ਸੀ ਅਮਰੂਦ ਦੀ ਬਰਫੀ ਮੇਰੇ ਤੋਂ, ਅਤੇ ਹੁਣ ਮੈਂ ਇੱਕ ਐਕਸਪੈਰੀਮੈਂਟ ਕੀਤਾ ਸੀ ਇਹ 'ਤੇ, ਅਤੇ ਆਹ ਦੇਖੋ, ਬਹੁਤ ਅੱਛੀ ਬਰਫੀ ਬਣੀ ਹੈ। ਮੈਂ ਇਹਨੂੰ ਸੁਬਾਹ ਪੈਕ ਕਰੂੰਗੀ। ਅਤੇ ਉਸ ਤੋਂ ਬਾਅਦ ਮੈਂਨੇ ਬਣਾਈ ਆ ਅਮਰੂਦ ਦੀ ਚਟਪਟੀ ਕੈਂਡੀ। ਆਹ ਦੇਖੋ, ਬਹੁਤ ਟੇਸਟੀ ਕੈਂਡੀ ਬਣੀ ਆ, ਚਟਪਟੀ ਅਮਰੂਦ ਦੀ ਕੈਂਡੀ। ਇਹਨੂੰ ਵੀ ਪ੍ਰੋਸੈਸ ਕੀਤਾ ਅਮਰੂਦ ਦੀ ਪਲਪ ਨੂੰ, ਅਮਰੂਦ ਦੀ ਪਲਪ ਤੋਂ ਇਹ ਚਟਪਟੀ ਕੈਂਡੀ ਬਣਾਈ ਆ, ਠੀਕ ਹੈ। ਦੋ ਦੋ ਪ੍ਰੋਡਕਟ ਹੋ ਗਏ। ਉਸ ਤੋਂ ਬਾਅਦ ਮੈਂਨੇ ਬਣਾਇਆ ਅਮਰੂਦ ਦਾ ਜੂਸ, ਲਾਈਟ ਸ਼ੂਗਰ, ਮਤਲਬ ਬਹੁਤ ਟੇਸਟੀ ਅਤੇ ਹੈਲਦੀ ਆ, ਪਿਓਰ ਆਪਣਾ ਅਮਰੂਦ ਦਾ ਜੂਸ, ਠੀਕ ਹੈ। ਇਹ ਮੇਰਾ ਤੀਜਾ ਪ੍ਰੋਡਕਟ ਹੋ ਗਿਆ। ਉਸ ਤੋਂ ਬਾਅਦ ਮੈਂਨੇ ਬਣਾਇਆ ਅਮਰੂਦ ਦਾ ਜੈਮ। ਤਾਂ ਮੈਂ ਸਿਰਫ ਹਾਲੇ ਚਾਰ ਚੀਜ਼ਾਂ ਹੀ ਅਮਰੂਦ ਤੋਂ ਬਣਾ ਸਕੀ ਹਾਂ, ਅਤੇ ਬਹੁਤ ਜਲਦੀ ਮੈਂ ਹੋਰ ਵੀ ਚੀਜ਼ਾਂ ਅਮਰੂਦ ਦੀਆਂ ਬਣਾਉਂਗੀ, ਕਿਉਂਕਿ ਮੇਰਾ ਕੰਮ ਹੈ ਸਿਰਫ ਆਲ ਫਰੂਟ ਨੂੰ ਪ੍ਰੋਸੈਸ ਕਰਨਾ। ਤਾਂ ਮੈਂ ਹੌਲੀ ਹੌਲੀ ਕਾਮਯਾਬ ਹੁੰਦੀ ਜਾ ਰਹੀ ਹਾਂ। ਤਾਂ ਮੈਨੂੰ ਬਹੁਤ ਟੇਸਟੀ ਬਰਫੀ ਮੇਰੀ ਬਹੁਤ ਟੇਸਟੀ ਬਣੀ ਹੋਈ ਆ ਅਤੇ ਬਹੁਤ ਅੱਛੀ ਬਣੀ ਹੈ। ਅਤੇ ਜਲਦੀ ਜਲਦੀ ਇਹ ਚਟਪਟੀ ਕੈਂਡੀ ਆ, ਜੂਸ ਹੈ ਅਤੇ ਅਮਰੂਦ ਦਾ ਜੈਮ, ਇਹ ਸਾਰੇ ਆਪਣੇ ਅਮਰੂਦ ਦੇ ਪ੍ਰੋਡਕਟ ਨੇ। ਤੋ ਤੁਸੀਂ ਵੀ ਔਡਰ ਦੇ ਸਕਦੇ ਹੋ ਅਤੇ thank you so much.